ਕੀ ਹੋਇਆ ਜਦੋਂ 20 ਸਾਲਾਂ ਦੇ ਨੌਜਵਾਨ ਧਰਮਰਾਜ ਨੂੰ ਮਿਲ ਕੇ ਵਾਪਸ ਆਉਣ ਤੋਂ ਬਾਅਦ ਜੋ ਦੱਸਿਆ, ਉਹ ਤੁਹਾਡੇ ਵੀ ਰੋਂਗਟੇ ਖੜੇ ਕਰ ਦਵੇਗਾ। ਜਿਹੜੀ ਅਸੀਂ ਤੁਹਾਨੂੰ ਅੱਜ ਘਟਨਾ ਬਾਰੇ ਦੱਸਣ ਜਾ ਰਹੇ ਹਾਂ, ਇਹ ਘਟਨਾ ਰਾਜਸਥਾਨ ਦੀ ਰਾਜਧਾਨੀ ਜੈਪੁਰ ਦੀ ਹੈ। ਸੋ ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਓ ਫਤਿਹ ਦੀ ਸਾਂਝ ਪਾਈਏ। ਗੱਜ ਕੇ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਬਹੁਤਾ ਸਮਾਂ ਨਾ ਖਰਾਬ ਕਰਦੇ ਹੋਏ ਆਓ ਲੈ ਚੱਲਦੇ ਹਾਂ ਤੁਹਾਨੂੰ ਅੱਜ ਦੀ ਇਸ ਵੀਡੀਓ ਵੱਲ। ਸੋ ਸੰਗਤ ਜੀ, ਇਹ ਗੱਲ ਉਸ ਸਮੇਂ ਦੀ ਹੈ ਜਦੋਂ ਰਾਜਸਥਾਨ ਦੇ ਜੈਪੁਰ 'ਚ ਹਰਭਜਨ ਸਿੰਘ ਨਾਂ ਦਾ ਇੱਕ ਨੌਜਵਾਨ ਲੜਕਾ MBA ਦੀ ਪੜ੍ਹਾਈ ਕਰ ਰਿਹਾ ਸੀ। ਉਸਨੇ ਸ਼ਾਮ ਦੇ ਵਕਤ ਆਪਣੇ ਪਰਿਵਾਰ ਵਾਲਿਆਂ ਨੂੰ ਕਿਹਾ ਕਿ ਮੈਨੂੰ ਆਪਣੀ ਸਿਹਤ ਥੋੜੀ ਠੀਕ ਨਹੀਂ ਲੱਗ ਰਹੀ। ਉਸਨੇ ਮੈਡੀਸਿਨ ਲਿੱਤੀ ਅਤੇ ਸੌਣ ਦੇ ਲਈ ਚਲਾ ਗਿਆ। ਪਰ ਦੁਖੀ ਵਾਲੀ ਗੱਲ ਇਹ ਹੈ, ਜਦ ਸਵੇਰ ਹੋਈ ਉਦੋਂ ਉਸ ਦੀ ਅੱਖਾਂ ਖੁੱਲੀਆਂ ਹੀ ਨਹੀਂ। ਹਰਭਜਨ ਸਿੰਘ ਦੀ ਮੌਤ ਹੋ ਚੁੱਕੀ ਸੀ। ਉਸ ਦੇ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ, ਕਿਉਂਕਿ ਉਹ ਉਹਨਾਂ ਦਾ ਇੱਕੋ ਇੱਕ ਪੁੱਤ ਸੀ। ਸਾਰੇ ਰਿਸ਼ਤੇਦਾਰ, ਗਵਾਂਢੀ ਅਤੇ ਘਰ ਦੇ ਇਹ ਗੱਲਾਂ ਸੋਚ ਰਹੇ ਸੀ ਕਿ ਕਿੰਨਾ ਫਿੱਟ ਇਨਸਾਨ ਇੰਨੀ ਘੱਟ ਉਮਰ ਦੇ ਵਿੱਚ ਇਸ ਦੁਨੀਆ ਨੂੰ ਛੱਡ ਕੇ ਕਿਵੇਂ ਜਾ ਸਕਦਾ ਹੈ। ਤੇ ਸਾਰਿਆਂ ਦਾ ਕਹਿਣਾ ਸੀ, ਜਦੋਂ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਬੁਲਾਵਾ ਆਉਂਦਾ ਹੈ ਤਾਂ ਸਾਰਿਆਂ ਨੂੰ ਹੀ ਜਾਣਾ ਪੈਂਦਾ ਹੈ। ਆਖਿਰ ਪਰਿਵਾਰ ਵਾਲੇ ਅੰਤਿਮ ਸੰਸਕਾਰ ਦੀ ਤਿਆਰੀ ਕਰਨ ਲੱਗੇ। ਹਰਭਜਨ ਸਿੰਘ ਦੀ ਮੌਤ ਹੋਈ ਨੂੰ 12 ਤੋਂ 13 ਘੰਟੇ ਹੋ ਚੁੱਕੇ ਸੀ ਅਤੇ ਜਿਵੇਂ ਹੀ ਉਸ ਦੇ ਮ੍ਰਿਤਕ ਸਰੀਰ ਨੂੰ ਪਰਿਵਾਰ ਵੱਲੋਂ ਚੁੱਕਣ ਲੱਗੇ, ਉੱਥੇ ਇੱਕ ਬਹੁਤ ਵੱਡਾ ਚਮਤਕਾਰ ਹੋਇਆ। ਇਹ ਚਮਤਕਾਰ ਕਿਵੇਂ ਹੋਇਆ, ਤੁਹਾਨੂੰ ਪਹਿਲਾਂ ਦੱਸ ਦਈਏ ਕਿ ਜਿਹੜਾ ਇਹ ਪਰਿਵਾਰ ਹੈ, ਇਹ ਗੁਰਸਿੱਖ ਬਿਰਤੀ ਵਾਲਾ ਹੈ ਅਤੇ ਗੁਰੂ ਸਾਹਿਬ ਦੇ ਲੜ ਲੱਗਿਆ ਹੋਇਆ ਹੈ ਅਤੇ ਬਹੁਤ ਹੀ ਜ਼ਿਆਦਾ ਪਾਠ ਉਸ ਘਰ ਦੇ ਵਿੱਚ ਹੁੰਦਾ ਸੀ। ਜਦੋਂ ਉਹਨਾਂ ਦੇ ਪੁੱਤ ਦੀ ਮੌਤ ਹੋਈ ਤਾਂ ਉਹਨਾਂ ਦੀ ਮਾਤਾ ਆਪਣੇ ਮਨ ਦੇ ਹੀ ਮਨ ਅੰਦਰ ਸੱਚੇ ਵਾਹਿਗੁਰੂ ਪਾਤਸ਼ਾਹ ਨੂੰ ਅਰਦਾਸ ਕਰ ਰਹੀ ਸੀ ਅਤੇ ਆਪਾਂ ਗੱਲ ਕਰ ਰਹੇ ਸੀ ਕਿ ਉੱਥੇ ਇੱਕ ਬਹੁਤ ਵੱਡਾ ਚਮਤਕਾਰ ਹੋਇਆ। ਉਸ ਦੇ ਪੂਰੇ ਹੀ ਸਰੀਰ ਤੇ ਬਹੁਤ ਹੀ ਜ਼ਿਆਦਾ ਪਸੀਨਾ ਆਉਣ ਲੱਗਿਆ, ਪਰ ਉਹ ਕੋਈ ਵੀ ਹਿਲਜੁਲ ਨਹੀਂ ਕਰ ਰਿਹਾ ਸੀ। ਪਰ ਫਿਰ ਵੀ ਉਸ ਦੇ ਸਰੀਰ ਤੇ ਪਸੀਨਾ ਹੀ ਪਸੀਨਾ ਆ ਰਿਹਾ ਸੀ। ਉੱਥੇ ਖੜੇ ਹੋਏ ਲੋਕ ਇਹ ਸਮਝ ਨਹੀਂ ਪਾ ਰਹੇ ਸੀ ਕਿ ਅਜਿਹਾ ਕਿਉਂ ਹੋ ਰਿਹਾ ਹੈ। 10 ਮਿੰਟ ਤੱਕ ਉਸ ਨੂੰ ਪਸੀਨਾ ਆਇਆ ਤੇ ਉਦੋਂ ਹੀ ਇੱਕਦਮ ਹਰਭਜਨ ਸਿੰਘ ਦੀਆਂ ਅੱਖਾਂ ਖੁੱਲ ਗਈਆਂ। ਮਤਲਬ ਕਿ ਹਰਭਜਨ ਸਿੰਘ ਇੱਕ ਵਾਰ ਫਿਰ ਤੋਂ ਜਨਮ ਲੈ ਚੁੱਕਿਆ ਸੀ। ਇਹ ਚਮਤਕਾਰ ਦੇਖ ਕੇ ਸਾਰੇ ਲੋਕ ਹੈਰਾਨ ਰਹਿ ਗਏ। ਹਰਭਜਨ ਸਿੰਘ ਦੇ ਪਰਿਵਾਰ ਵਾਲਿਆਂ ਦੇ ਖੁਸ਼ੀ ਦੇ ਵਿੱਚ ਅੱਖਾਂ 'ਚ ਅਥਰੂ ਆਉਣ ਲੱਗੇ।
ਪਰ ਇਹ ਕਹਾਣੀ ਹਲੇ ਵੀ ਖਤਮ ਨਹੀਂ ਹੋਈ ਸੀ, ਕਿਉਂਕਿ ਜਿਉਂਦੇ ਹੋਣ ਤੋਂ ਬਾਅਦ ਹਰਭਜਨ ਸਿੰਘ ਨੇ ਮਰਨ ਤੋਂ ਬਾਅਦ ਆਪਣੀ ਆਤਮਾ ਦੀ ਜੋ ਆਪਣੀ ਯਾਤਰਾ ਉਹ ਸਾਰਿਆਂ ਨੂੰ ਦੱਸੀ, ਉਹ ਬਹੁਤ ਹੀ ਜ਼ਿਆਦਾ ਹੋਸ਼ ਉਡਾਉਣ ਵਾਲੀ ਸੀ। ਉਸਨੇ ਕਿਹਾ ਕਿ ਅਚਾਨਕ ਮੈਡੀਸਿਨ ਲੈਣ ਤੋਂ ਬਾਅਦ ਮੇਰੀਆਂ ਅੱਖਾਂ ਬੰਦ ਹੋ ਗਈਆਂ ਤੇ ਮੈਂ ਮਰ ਗਿਆ ਸੀ ਅਤੇ ਜਦੋਂ ਮੇਰੀ ਅੱਖਾਂ ਖੁੱਲੀਆਂ ਅਤੇ ਚਾਰੋਂ ਪਾਸੇ ਰੋਸ਼ਨੀ ਹੀ ਰੋਸ਼ਨੀ ਸੀ, ਪਰਮਾਤਮਾ ਨੇ ਮੈਨੂੰ ਆਵਾਜ਼ ਮਾਰੀ ਕਿ ਚੱਲ ਹੁਣ ਤੁਹਾਡਾ ਵਕਤ ਆ ਗਿਆ ਹੈ ਤੇ ਮੈਂ ਉਹਨਾਂ ਦੇ ਪਿੱਛੇ-ਪਿੱਛੇ ਜਾਣ ਲੱਗਿਆ। ਉਸ ਤੋਂ ਬਾਅਦ ਅਸੀਂ ਜਾਣੇ ਅਣਜਾਣੇ ਵਿੱਚ ਕਾਫੀ ਬਹੁਤ ਸਾਰੀਆਂ ਪ੍ਰਿਥਵੀਆਂ ਨੂੰ ਪਾਰ ਕੀਤਾ ਅਤੇ ਰਾਸਤੇ ਦੇ ਵਿੱਚ ਕਿਤੇ ਤਾਂ ਸਾਨੂੰ ਸਵਰਗ ਜਿਹਾ ਜਾਪਦਾ ਸੀ ਅਤੇ ਕਿਤੇ-ਕਿਤੇ ਸਾਨੂੰ ਡਰਾਵਨੇ ਰਾਖਸ਼ ਵਗੈਰਾ ਦੇਖਣ ਨੂੰ ਮਿਲੇ। ਪਰ ਪਰਮਾਤਮਾ ਨੇ ਸਾਨੂੰ ਇੱਕ ਮੰਤਰ ਦਿੱਤਾ ਸੀ, ਜਿਸ ਦਾ ਜਾਪ ਕਰਦਿਆਂ ਹੀ ਸਾਰੇ ਭੂਤ ਪ੍ਰੇਤ ਸਾਡੇ ਤੋਂ ਦੂਰ ਚਲੇ ਜਾਂਦੇ ਸਨ। ਅਸੀਂ ਲਗਾਤਾਰ ਚੱਲਦੇ ਹੀ ਜਾ ਰਹੇ ਸੀ ਅਤੇ ਅੰਤ 'ਚ ਅਸੀਂ ਇੱਕ ਅਜਿਹੀ ਜਗ੍ਹਾ ਪਹੁੰਚੇ ਜਿੱਥੇ ਸਾਡੇ ਸਾਹਮਣੇ ਤਿੰਨ ਦੁਆਰ ਸੀ, ਜਿਸ ਦੇ ਵਿੱਚ ਇੱਕ ਦੁਆਰ ਸੱਜੇ ਹੱਥ ਸੀ, ਇੱਕ ਦੁਆਰ ਖੱਬੇ ਹੱਥ ਸੀ ਅਤੇ ਇੱਕ ਦੁਆਰ ਦਾ ਰਸਤਾ ਬਿਲਕੁਲ ਸਿੱਧਾ ਜਾ ਰਿਹਾ ਸੀ। ਜੋ ਸੱਜੇ ਹੱਥ ਦਾ ਦੁਆਰ ਸੀ, ਉੱਥੇ ਹੀ ਧਰਮਰਾਜ ਦੇ ਦੁਆਰਾ ਸਾਡੇ ਪਾਪ ਅਤੇ ਪੁੰਨ ਦਾ ਹਿਸਾਬ ਕੀਤਾ ਜਾ ਰਿਹਾ ਸੀ। ਸਾਨੂੰ ਉਸੇ ਰਸਤੇ ਵੱਲ ਲੈ ਜਾਇਆ ਗਿਆ ਅਤੇ ਜਦੋਂ ਮੈਂ ਧਰਮਰਾਜ ਦੇ ਸਾਹਮਣੇ ਗਿਆ ਅਤੇ ਉਦੋਂ ਹੀ ਚਿੱਤਰਗੁਪਤ ਨੂੰ ਮੇਰੇ ਕਰਮਾਂ ਦਾ ਲੇਖਾ ਜੋਖਾ ਦੇਖਣ ਦੇ ਲਈ ਕਿਹਾ, ਉਦੋਂ ਉਹਨਾਂ ਨੇ ਇਹ ਦੇਖਿਆ ਕਿ ਇਹ ਤਾਂ ਉਹ ਇਨਸਾਨ ਹੈ ਹੀ ਨਹੀਂ ਜਿਸ ਦਾ ਵਕਤ ਆਇਆ ਸੀ, ਜਿਸ ਦਾ ਸਮਾਂ ਆਇਆ ਸੀ, ਕਿਉਂਕਿ ਹਲੇ ਮੇਰਾ ਟਾਈਮ ਨਹੀਂ ਆਇਆ ਸੀ ਅਤੇ ਮੈਨੂੰ ਗਲਤੀ ਦੇ ਨਾਲ ਉਸ ਜਗ੍ਹਾ ਤੇ ਲਿਜਾਇਆ ਗਿਆ ਤੇ ਉਦੋਂ ਹੀ ਧਰਮਰਾਜ ਨੇ ਮੇਰੀ ਆਤਮਾ ਨੂੰ ਮੇਰੇ ਸਰੀਰ ਦੇ ਵਿੱਚ ਪਾ ਦਿੱਤਾ। ਜਦੋਂ ਹਰਭਜਨ ਸਿੰਘ ਦੇ ਮ੍ਰਿਤਕ ਸਰੀਰ ਨੂੰ ਚੁੱਕ ਰਹੇ ਸੀ ਤਾਂ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਪਸੀਨਾ ਆਉਣ ਲੱਗਿਆ ਸੀ, ਕਿਉਂਕਿ ਉਸ ਵਕਤ ਉਹ ਬਹੁਤ ਹੀ ਖਤਰਨਾਕ ਰਾਸਤਿਆਂ ਤੋਂ ਜਾ ਰਹੇ ਸੀ। ਤਾਂ ਇਹ ਤਾਂ ਨੋਰਮਲ ਜਿਹੀ ਗੱਲ ਹੈ ਕਿ ਜਦੋਂ ਵੀ ਕੋਈ ਛੋਟੀ ਜਿਹੀ ਮੁਸੀਬਤ ਆਉਂਦੀ ਹੈ ਤਾਂ ਉਦੋਂ ਹੀ ਇਨਸਾਨ ਦੇ ਪਸੀਨੇ ਛੁੱਟ ਜਾਂਦੇ ਨੇ। ਤਾਂ ਉਹ ਤਾਂ ਸਿੱਧੇ ਧਰਮਰਾਜ ਦੇ ਸਾਹਮਣੇ ਖੜਿਆ ਸੀ, ਪਸੀਨੇ ਆਉਣ ਤਾਂ ਨੋਰਮਲ ਜਿਹੀ ਗੱਲ ਸੀ। ਅਤੇ ਜਦੋਂ ਹੀ ਹਰਭਜਨ ਸਿੰਘ ਦੀ ਆਤਮਾ ਉਹਨਾਂ ਦੇ ਸਰੀਰ ਦੇ ਵਿੱਚ ਆਈ, ਉਹਨਾਂ ਦੇ ਸਾਹ ਫਿਰ ਤੋਂ ਵਾਪਿਸ ਆ ਗਏ ਤੇ ਉਸਨੇ ਇਹ ਸਾਰੀ ਘਟਨਾ ਆਪਣੇ ਸਾਰੇ ਰਿਸ਼ਤੇਦਾਰਾਂ ਅਤੇ ਗੁਆਂਢੀਆਂ ਨੂੰ ਦੱਸੀ। ਉਸ ਤੋਂ ਬਾਅਦ ਜੈਪੁਰ ਦੇ ਹਰਭਜਨ ਸਿੰਘ ਬਹੁਤ ਹੀ ਜ਼ਿਆਦਾ ਫੇਮਸ ਹੋ ਗਿਆ ਅਤੇ ਉਹ ਪ੍ਰਸਿੱਧ ਹੋ ਗਿਆ ਅਤੇ ਦੇਸ਼ਾਂ ਵਿਦੇਸ਼ਾਂ ਤੋਂ ਬਹੁਤ ਸਾਰੇ ਲੋਕ ਉਹਨਾਂ ਨੂੰ ਮਿਲਣ ਆਏ ਅਤੇ ਕਈ ਮੀਡੀਆ ਚੈਨਲਾਂ ਵਾਲਿਆਂ ਨੇ ਉਹਨਾਂ ਦਾ ਇੰਟਰਵਿਊ ਵੀ ਲਿਆ। ਸੋ ਸਾਧ ਸੰਗਤ ਜੀ, ਜੋ 20 ਸਾਲਾਂ ਦੇ ਨੌਜਵਾਨ ਹਰਭਜਨ ਸਿੰਘ ਨੇ ਮਰਨ ਤੋਂ ਬਾਅਦ ਸਾਰੀ ਘਟਨਾ ਦੱਸੀ, ਕੀ ਇਹ ਸੱਚ ਹੈ? ਕਿ ਅਜਿਹਾ ਹੋ ਸਕਦਾ ਹੈ? ਸੰਗਤ ਜੀ, ਤੁਹਾਡੇ ਇਸ ਬਾਰੇ ਕੀ ਵਿਚਾਰ ਨੇ? ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ। ਸੰਗਤ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਸੰਗਤ ਜੀ, ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਵੱਡੀ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਗੱਜ ਕੇ ਬੁਲਾਓ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।